ਔਰਤਾਂ ਦੀ ਜਿਹੜੀ ਜ਼ਿੰਦਗੀ ਹੈ, ਉਹ ਕਦੇ ਵੀ ਇੰਨੀ ਸੁਖਾਲੀ ਨਹੀਂ ਹੁੰਦੀ। ਪੰਜਾਹ ਸਾਲ ਦੀ ਉਮਰ ਤੱਕ ਪਹੁੰਚਦਿਆਂ ਪਹੁੰਚਦਿਆਂ ਪੰਜਾਹ ਸਾਲ ਦੀਆਂ ਹੁੰਦੀਆਂ ਔਰਤਾਂ ਆਪਣੇ ਪਿੰਡੇ 'ਤੇ ਜਿਹੋ ਜਿਹੀਆਂ ਕਹਾਣੀਆਂ ਹੰਢਾਉਂਦੀਆਂ ਨੇ, ਜਿਸ ਤਰ੍ਹਾਂ ਦਾ ਉਹਨਾਂ ਦੇ ਨਾਲ ਉਹਨਾਂ ਨੂੰ ਮਾਹੌਲ ਮਿਲਿਆ ਹੁੰਦਾ ਜਾਂ ਉਹਨਾਂ 'ਤੇ ਜਿਸ ਤਰ੍ਹਾਂ ਦੀ ਜ਼ਿੰਦਗੀ ਥੋਪੀ ਜਾਂਦੀ ਹੈ, ਉਹ ਬਹੁਤ ਹੀ ਸੌਖੀ ਨਹੀਂ ਹੁੰਦੀ। ਇਹ ਸਫ਼ਰ ਇੰਨਾ ਸੁਖਾਲਾ ਨਹੀਂ ਹੁੰਦਾ। ਪੰਜਾਹ ਸਾਲ ਆਉਂਦਿਆਂ ਆਉਂਦਿਆਂ ਅੱਧੀ ਸਦੀ ਬੀਤ ਜਾਂਦੀ ਹੈ, ਹੈ ਨਾ? ਅਤੇ ਇਹ ਉਹਨਾਂ ਦੇ ਲਈ ਬਹੁਤ ਹੀ ਔਖਾ ਸਮਾਂ ਹੁੰਦਾ। ਅਤੇ ਪਰ ਹੁਣ ਆਪਾਂ ਅੱਜ ਗੱਲ ਕਰਨੀ ਹੈਗੀ ਆ ਕਿ ਜਦੋਂ ਔਰਤ ਪੰਜਾਹ ਸਾਲ ਪੂਰੇ ਕਰ ਲੈਂਦੀ ਹੈ ਤਾਂ ਉਹਨੂੰ ਕੀ ਕਰਨਾ ਚਾਹੀਦਾ ਅਤੇ ਕੀ ਨਹੀਂ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਜੋ ਨਹੀਂ ਕਰਨਾ ਚਾਹੀਦਾ, ਮੈਂ ਉਹਦੀ ਗੱਲ ਕਰਦੀ ਹਾਂ ਕਿ ਬਹੁਤ ਹੋ ਗਿਆ, ਤੁਸੀਂ ਬਹੁਤ ਕੁਛ ਸੈਕਰੀਫਾਈਸ ਕਰ ਲਿਆ, ਤੁਸੀਂ ਬੜੀਆਂ ਚੀਜ਼ਾਂ ਆਪਦੇ ਲਈ ਇਗਨੋਰ ਹੀ ਕਰੀ ਰੱਖੀਆਂ, ਤੁਸੀਂ ਹਰ ਇੱਕ ਜੀਅ ਦੇ ਲਈ, ਖਾਸ ਕਰਕੇ ਬੱਚਿਆਂ ਲਈ ਕੁਰਬਾਨ ਹੁੰਦੇ ਗਏ, ਆਪਣੇ ਪਤੀ ਲਈ ਕੁਰਬਾਨ ਹੁੰਦੇ ਗਏ, ਰਿਸ਼ਤਿਆਂ ਦੇ ਵਿੱਚ ਜਿਹੜੀ ਉਥਲ-ਪੁਥਲ ਹੁੰਦੀ ਸੀ ਆਪਦੇ 'ਤੇ ਝੱਲਦੇ ਗਏ, ਪਰ ਹੁਣ ਸਾਰੀਆਂ ਚੀਜ਼ਾਂ 'ਤੇ ਇੱਕ ਵਿਰਾਮ ਚਿੰਨ੍ਹ ਲਾ ਦਿਓ, ਇੱਕ ਸਟਾਪ ਲਾ ਦਿਓ। ਹੁਣ ਕਿਸੇ ਦੀ ਪਰਵਾਹ ਨਹੀਂ ਕਰਨੀ, ਕਿਸੇ ਨੂੰ ਆਪਦੀਆਂ ਖੁਆਇਸ਼ਾਂ ਤੋਂ ਪਹਿਲਾਂ ਪਹਿਲ ਨਹੀਂ ਦੇਣੀ। ਆਪਦੀ ਜ਼ਿੰਦਗੀ 'ਚ ਕੀ ਕੀ ਤੁਸੀਂ ਗਵਾਇਆ, ਕੀ ਕੁਛ ਤੁਸੀਂ ਕਰ ਸਕਦੇ ਸੀ ਜੋ ਪਿੱਛੇ ਰਹਿ ਗਿਆ, ਉਹਦੇ ਲਈ ਇਹ ਸਭ ਤੋਂ ਸੋਹਣਾ ਸਮਾਂ, ਸਭ ਤੋਂ ਖੂਬਸੂਰਤ ਸਮਾਂ ਹੈਗਾ। ਤੁਸੀਂ ਇੱਕ ਨਵੀਂ ਸ਼ੁਰੂਆਤ ਕਰ ਸਕਦੇ ਹੋ।